ਸਾਡੀ ਦੁਕਾਨ 40-45 ਸਾਲ ਪੁਰਾਣੀ ਦੁਕਾਨ ਹੈ ਜੀ।
ਅੱਛਾ ਜੀ।
ਇਹ ਸਾਡੇ
ਤੁਸੀਂ ਤਾਂ ਸੂਟ ਜਿਹੜੇ ਲਿਆ ਰਹੇ ਆ ਤਾਂ ਕੋਈ ਛੱਡ ਕੇ ਜਾਣ ਵਾਲਾ ਨਹੀਂ ਹੈਗਾ। ਮਾੜੇ ਬੰਦੇ ਤੁਸੀਂ ਤੁਹਾਡੀ ਜੇਬ ਹਿਲਾ ਦਿੰਦੇ ਆ। ਕਹਿੰਦੇ ਮਾਤਾ ਤੇ ਖੁਸ਼ ਹੋ ਜਾਣਗੀਆਂ ਇਹੋ ਜਿਹਾ ਕੱਪੜਾ ਵੇਖ ਕੇ ਇੰਨਾ। ਮਿੱਤਰੋ, ਮੌਸਮ ਮੌਸਮ ਹੋਇਆ ਪਿਆ। ਆਹ ਦੇਖੋ, ਸਿੰਘਾਂ ਵਾਲੇ ਤੋਂ, ਬਾਘੇ ਪੁਰਾਣੇ ਤੋਂ ਮੋਗੇ ਵਾਲਾ ਰੋਡ। ਅੱਜ ਤੁਹਾਨੂੰ ਦਿਖਾਉਣੇ ਮੋਗੇ ਦੀਆਂ ਰੌਣਕਾਂ ਤੇ ਸਪੈਸ਼ਲੀ ਦਿਖਾਉਣੇ ਬੁੜੀਆਂ ਦਾ, ਜਿੱਥੋਂ ਬੁੜੀਆਂ ਸੂਟ ਲੈ ਸਕਦੀਆਂ। ਆ ਜਾਓ। ਬਸ ਆ ਮਿੱਤਰੋ, ਜੱਗੀ ਬੱਗੀ ਕੀਆਂ ਆਪਣੀਆਂ ਦੋ ਦੁਕਾਨਾਂ ਇਹਨਾਂ ਦੀਆਂ, ਵੈਸੇ ਤੇ ਤਿੰਨ ਦੁਕਾਨਾਂ, ਇੱਕ ਦੁਕਾਨ ਇਹਨਾਂ ਦੀ ਉਹ ਪਰਲੇ ਪਾਸੇ ਆ। ਤੇ ਆਪਾਂ ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਇਹਨਾਂ ਦੀ ਸਪੈਸ਼ਲਿਟੀ, ਇਹਨਾਂ ਦੇ ਸੂਟ ਸਾਟ ਦਿਖਾਉਣੇ ਤੁਹਾਨੂੰ। ਚਲੋ ਆਜੋ ਆਜੋ ਮਿੱਤਰੋ, ਅੱਜ ਤੁਹਾਨੂੰ ਜੱਗੀ ਬੱਗੀ ਦੀ ਦੁਕਾਨ ਤੇ ਲੈ ਕੇ ਚੱਲਦੇ ਆ ਕੈਂਪਾਂ ਵਿੱਚ। ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਦੱਸੋ ਫਿਰ ਆਪਣੀ ਦੁਕਾਨ ਬਾਰੇ, ਜੱਗੀ ਬੱਗੀ ਦੀ ਦੁਕਾਨ ਦੀ ਹਿਸਟਰੀ ਦੱਸੋ ਸਾਨੂੰ। ਅਸੀਂ ਬਹੁਤ ਨਾਮ ਸੁਣੇ ਜੱਗੀ ਬੱਗੀ ਦਾ।
ਹਾਂਜੀ, ਇਹ ਸਾਡੀ ਦੁਕਾਨ 40-45 ਸਾਲ ਪੁਰਾਣੀ ਦੁਕਾਨ ਹੈ ਜੀ।
ਅੱਛਾ ਜੀ।
ਇਹ ਸਾਡੇ ਦਾਦਾ ਜੀ ਤੋਂ ਲੈ ਕੇ ਅੱਜ ਤੀਜੀ ਪੀੜ੍ਹੀ ਕੰਮ ਕਰ ਰਹੀ ਹੈ ਇਹਦੇ ਵਿੱਚ।
ਅੱਛਾ ਜੀ।
ਤੀਜੀ ਪੀੜ੍ਹੀ ਐਂ ਕਰ ਰਹੀ ਹੈ ਕਿ ਸਾਡੀ ਕੁਆਲਿਟੀ ਹੈ ਜਿਹੜੀ, ਸ਼ੁਰੂ ਤੋਂ ਹੀ ਸਾਨੂੰ ਸ਼ੌਂਕ ਹੈ ਵਧੀਆ ਕੁਆਲਿਟੀ ਵੇਚਣ ਦਾ।
ਹਾਂਜੀ ਹਾਂਜੀ।
ਕੱਪੜਾ ਮਾੜਾ ਵੇਚਣ ਦਾ ਸ਼ੌਂਕ ਹੈ ਹੀ ਨਹੀਂਗਾ ਸਾਨੂੰ। ਵਧੀਆ ਚੀਜ਼ਾਂ ਉਹੀ ਅਸੀਂ ਅੱਜ ਦਾਦਾ ਜੀ ਨੇ ਸਿਖਾਇਆ ਸਾਨੂੰ ਵੀ ਉਹੀ ਚੀਜ਼ ਅਸੀਂ ਜਾਇਜ਼ ਰੇਟਾਂ ਤੇ ਵਧੀਆ ਚੀਜ਼ ਵੇਚਣੀ।
ਬਿਲਕੁਲ ਜੀ।
ਮਤਲਬ ਕਿਸੇ ਨਾਲ ਠੱਗੀ ਬੇਈਮਾਨੀ ਤਾਂ ਸਾਡੇ ਖੂਨ 'ਚ ਹੀ ਹੈ ਨਹੀਂ।
ਬਿਲਕੁਲ ਜੀ ਬਿਲਕੁਲ। ਅਸੀਂ ਤੁਹਾਡਾ ਅਕਸਰ ਹੀ ਨਾਮ ਬਹੁਤ ਸੁਣਿਆ ਵੀ ਜੱਗੀ ਬੱਗੀ ਦੀ ਦੁਕਾਨ ਬਹੁਤ ਫੇਮਸ ਆ ਕੈਂਪਾਂ 'ਚ ਤਾਂ ਵੈਸੇ ਤੁਹਾਡੀ ਦੁਕਾਨ ਬਹੁਤ ਫੇਮਸ ਆ। ਤੇ ਆਪਾਂ ਤੁਸੀਂ ਸੇਲ ਵੀ ਲਾਉਣੇ ਰਹਿੰਦੇ ਆ, ਹਨਾ?
ਹਾਂ, ਸਾਲ 'ਚ ਇੱਕ ਵਾਰੀ ਸਾਡੀ ਸੇਲ ਲੱਗਦੀ ਹੈ ਭੈਣਾਂ ਦੇ ਰੱਖੜੀ ਦੀ ਮੰਗ ਤੇ।
ਅੱਛਾ ਜੀ।
ਜਦੋਂ ਰੱਖੜੀ
ਅਸੀਂ ਸਾਡੀ ਸਾਰੀ ਫੈਮਿਲੀ ਵੈਸੇ ਅਸੀਂ ਇੱਥੋਂ ਸਾਡੇ
ਸੇਲ ਵਿੱਚ ਵੀ ਅਸੀਂ ਪੁਰਾਣਾ ਕੱਪੜਾ ਨਹੀਂ ਵੇਚਦੇ ਜੀ, ਫਰੈਸ਼ ਸਟਾਕ ਲਿਆ ਕੇ ਵੇਚਦੇ ਆ।
ਹਾਂਜੀ ਹਾਂਜੀ। ਓਕੇ।
ਮਤਲਬ ਕਿ ਕੋਈ ਪ੍ਰੋਫਿਟ ਨਹੀਂ ਲੈਂਦੇ ਉਹਦੇ 'ਚੋਂ।
ਹਾਂਜੀ ਹਾਂਜੀ। ਨਹੀਂ, ਤੁਹਾਡਾ ਮਾਰਜਨ ਵੀ ਬਹੁਤ ਘੱਟ ਆ।
ਪਿੱਛੋਂ ਵੀ ਮਾਰਜਨ ਤਾਂ ਸਾਡਾ ਸ਼ੁਰੂ ਤੋਂ ਹੀ ਜਾਇਜ਼ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਮੈਂ ਦੇਖਦਾ ਹੁੰਦਾ, ਅਸੀਂ ਸਾਡੀ ਫੈਮਿਲੀ ਵੀ ਇੱਥੋਂ ਕੱਪੜੇ ਲੈਂਦੀ ਹੈ, ਅਸੀਂ ਸਾਰੇ ਅਸੀਂ ਦੇਖਦੇ ਹੁੰਦੇ ਆ, ਮਤਲਬ ਕਿ ਬਹੁਤ ਹੀ ਜਾਇਜ਼ ਰੇਟਾਂ ਤੇ ਇਹਨਾਂ ਕੋਲੇ ਕੱਪੜਾ ਹੁੰਦਾ ਜੀ।
ਹਾਂ, ਬਹੁਤ ਕੁਆਲਿਟੀ ਮੇਨਟੇਨ ਹੁੰਦੀ ਹੈ ਸਾਡੀ, ਵਧੀਆ ਚੀਜ਼ਾਂ ਵੇਚੀ ਦੀਆਂ, ਗਰੰਟੀ ਸ਼ੁਦਾ ਕੱਪੜੇ ਹੁੰਦੇ ਆ।
ਹਾਂਜੀ ਹਾਂਜੀ। ਬਹੁਤ ਜਾਇਜ਼ ਰੇਟਾਂ ਤੇ ਇਹਨਾਂ ਕੋਲੇ ਕੱਪੜਾ ਹੁੰਦਾ ਜੀ।
ਮਤਲਬ ਕਿ ਇੱਕ ਵਾਰੀ ਕੋਈ ਕੁੜਤਾ ਪਜਾਮਾ ਵੀ ਲੈ ਗਿਆ ਨਾ, ਪੱਗ ਲੈ ਗਿਆ, ਕੁੜਤਾ ਪਜਾਮਾ ਲੈ ਗਿਆ, ਲੇਡੀ ਸੂਟ ਲੈ ਗਿਆ, ਉਹ ਮਤਲਬ ਕਿ ਵਿਆਹ ਸ਼ਾਦੀ ਵਾਸਤੇ ਸਾਡੇ ਕੋਲ ਕੋਈ ਕੱਪੜਾ ਲੈ ਗਿਆ ਇੱਥੋਂ ਤਾਂ ਉਹ ਕਿਤੇ ਹੋਰ ਨਹੀਂ ਵੇਖੂਗਾ ਫਿਰ।
ਬਿਲਕੁਲ ਜੀ। ਕੁੜੀਆਂ ਦੇ, ਲੇਡੀਜ਼ ਦੇ, ਬੁੜੀਆਂ ਦੇ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਤੇ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਮੌਜੂਦ ਹੁੰਦੀ ਹੈ ਜੀ ਲੇਡੀਜ਼ ਲਈ, ਕੁੜੀਆਂ ਲਈ?
ਸਾਡੇ ਕੋਲ ਲੇਡੀਜ਼, ਜੈਂਟਸ, ਮਤਲਬ ਕਿ ਵਿਆਹ ਸ਼ਾਦੀਆਂ, ਵਰੀਆਂ, ਦਾਜ ਵਰੀਆਂ ਵਾਸਤੇ ਬਹੁਤ ਚੀਜ਼ਾਂ।
ਹਾਂਜੀ ਹਾਂਜੀ। ਠੀਕ ਆ ਜੀ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਅੱਗੇ ਦੀ ਦੁਕਾਨ। ਆ ਜਾ, ਲੈ ਸ਼ੂਟ ਕੱਟ ਕੱਟ ਇਹਨੂੰ।
ਇਹਦਾ ਸ਼ੂਟ ਸਾਰਾ ਲਿਆ।
ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਜੀ, ਦਿਖਾਉਣੇ ਕਿਹੜੀ ਕਿਹੜੀ ਵੈਰਾਈਟੀ ਇਹਨਾਂ ਕੋਲ ਅਵੇਲੇਬਲ ਆ। ਹਾਂਜੀ ਵੀਰੇ, ਤੁਹਾਡੇ ਕੋਲੇ ਕਿਹੜੀ ਕਿਹੜੀ ਵੈਰਾਈਟੀ ਆ ਕੁੜੀਆਂ ਲਈ ਜਾਂ ਲੇਡੀਜ਼ ਲਈ, ਦਿਖਾ ਦਿਓ ਸਰ।
ਹਰ ਤਰ੍ਹਾਂ ਦੀ ਵੈਰਾਈਟੀ ਸਟਾਰਟ ਕਰੋ ਪਾਰਟੀ ਵੇਅਰ ਤੋਂ।
ਥੋੜਾ ਜਿਹਾ ਉੱਚੀ ਬੋਲਿਓ ਬਾਈ।
ਪਾਰਟੀ ਵੇਅਰ ਤੋਂ ਸਟਾਰਟ ਕਰਦੇ ਹਾਂ। ਪਿਓਰ ਔਰਗੈਂਜ਼ਾ ਦੇ ਉੱਪਰ ਜੀ।
ਇਹ ਬਾਈ ਜੀ ਆਪਣਾ ਸਾਰਾ ਪਾਰਟੀ ਵੀਅਰ ਸੂਟ ਆ ਇਹ?
ਹਾਂਜੀ ਭਾਜੀ, ਇਹ ਸਾਰੇ ਪਾਰਟੀ ਵੇਅਰ ਆਈਟਮਾਂ ਸਟਾਰਟ ਹੋ ਜਾਣਗੇ ਇਦਾਂ ਦੀ ਹੈਂਡ ਟੱਚ।
ਹਾਂਜੀ।
ਹੈਂਡਮੇਡ ਦਾ ਵਰਕ ਕੀਤਾ ਹੋਇਆ ਭਾਜੀ ਇਹ।
ਹਾਂਜੀ ਹਾਂਜੀ ਹਾਂਜੀ।
ਸਟੱਡੀ ਸਟਾਈਲ।
ਇਹ ਭਾਜੀ ਕਿਹੜਾ ਕੱਪੜਾ ਆ ਜਾਂਦਾ?
ਇਹ ਪਿਓਰ ਔਰਗੈਂਜ਼ਾ ਜੀ।
ਔਰਗੈਂਜ਼ਾ ਚ?
ਔਰਗੈਂਜ਼ਾ।
ਅੱਛਾ ਅੱਛਾ, ਦੇਖੋ ਸਾਨੂੰ ਤਾਂ ਇੰਨਾ ਨਹੀਂ ਪਤਾ ਜੀ, ਬਾਕੀ ਜਿਹੜੀਆਂ ਸਾਡੀਆਂ ਫੀਮੇਲ ਆਡੀਅੰਸ ਆ, ਸਾਡੀਆਂ ਮਾਤਾ ਭੈਣਾਂ ਜਾਂ ਕੁਝ ਵੀ ਆ, ਉਹ ਸਮਝਣਗੇ ਇਸ ਚੀਜ਼ ਨੂੰ ਚੰਗੀ ਤਰ੍ਹਾਂ। ਬਹੁਤ ਪਿਆਰੇ ਸੂਟ ਆ ਇਹਨਾਂ ਕੋਲੇ।
ਡਿਜ਼ਾਈਨਿੰਗ ਇੱਕ ਆ ਬੇਸ ਹੈਗਾ ਪਿਓਰ ਬਰਬਰੀ।
ਅੱਛਾ ਜੀ, ਪਿਓਰ ਬਰਬਰੀ।
ਬਰਬਰੀ ਆ ਗਿਆ ਜੀ।
ਠੀਕ ਆ ਜੀ। ਇਹ ਬਰਬਰੀ ਕੱਪੜਾ ਹੁਣ ਨਵਾਂ ਹੀ ਚੱਲਿਆ ਜੀ?
ਹਾਂਜੀ ਹਾਂਜੀ, ਬਿਲਕੁਲ ਨਿਊ। ਲਓ ਭਾਜੀ।
ਅੱਛਾ ਜੀ।
ਵਰਕ ਦੇਖੋ, ਸਾਰਾ ਹੈਂਡਮੇਡ, ਸਿੰਪਲ ਨੈਕ ਔਰ ਗਰਲਿਸ਼ ਆਈਟਮ ਹੈ ਜੀ।
ਅੱਛਾ ਜੀ।
ਗਰਲਿਸ਼ ਔਰ ਸਟਾਈਲਿਸ਼।
ਸੂਟ ਤਾਂ ਬਹੁਤ ਸੋਹਣਾ ਜੀ।
ਇੱਕ ਆਹ ਪੈਟਰਨ ਬਹੁਤ ਜ਼ਿਆਦਾ ਸੇਲ ਹੋਇਆ, ਸਾਰਾ ਪਰਲ ਵਰਕ।
ਇਹਦਾ ਆਪਣਾ ਮੈਂ ਕਹਿੰਦਾ ਆਪਾਂ ਇਹਦਾ ਰੇਟ ਵੀ ਦੱਸ ਦਈਏ, ਰੇਟ ਕਿੰਨਾ ਜੀ ਇਹਦਾ?
ਰੇਟ ਸਿਰਫ 2500 ਰੁਪਏ ਰੇਟ ਆਏਗਾ ਇਹਦਾ।
2500 ਰੁਪਈਆ ਰੇਟ ਆ, ਠੀਕ ਹੈ ਜੀ। ਬਹੁਤ ਜਾਇਜ਼ ਰੇਟ ਵਿੱਚ ਬਹੁਤ ਸੋਹਣਾ ਸੂਟ ਆ ਜੀ।
ਲਓ ਜੀ, ਇੱਕ ਆਹ ਪੈਟਰਨ ਦੇਖੋ ਜੀ, ਪਿਓਰ ਔਰਗੈਂਜ਼ਾ ਦੇ ਬਲੈਕ ਸਪੈਸ਼ਲ ਵਰਕ ਆ ਰਿਹਾ ਜੀ, ਬਲੈਕ ਤੇ ਪਰਲ ਵਰਕ ਦਾ ਸਟਾਈਲ। ਲਓ ਭਾਜੀ, ਇੱਕ ਆਹ ਪੈਟਰਨ ਸੁਪਰ ਡੂਪਰ ਸੇਲ ਹੈ।
ਇਹ ਵੀ ਗਰਲਿਸ਼ ਸੂਟ ਆ ਜੀ?
ਹਾਂਜੀ, ਗਰਲਿਸ਼ ਇਹ ਕੋਈ ਵੀ ਯੂਜ਼ ਕਰਦਾ, ਗਰਲਿਸ਼ ਵੀ ਤਾਂ ਲੇਡੀਜ਼ ਸਕਰਟ ਵੀ ਚੱਲ ਜਾਂਦਾ ਜੀ।
ਅੱਛਾ ਜੀ, ਤੇ ਇਹ ਆਪਣਾ ਸੂਟ ਕਿੰਨੇ ਕੁ ਰੇਂਜ ਵਿੱਚ ਹੈ ਜੀ?
ਇਹ 3300 ਦੀ ਰੇਂਜ ਪੀਸ ਹੈਗੀ ਜੀ।
3300 ਦੀ ਰੇਂਜ ਵਿੱਚ, ਦੇਖੋ ਜੀ।
ਪ੍ਰਾਈਸ 3300 ਦੀ ਰੇਂਜ।
3300 ਦੀ ਰੇਂਜ ਵਿੱਚ ਸੂਟ ਆ, ਬਹੁਤ ਸੋਹਣਾ ਸੂਟ ਆ ਤੇ ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਦਾ ਸੂਟ ਦੀ ਬੇਕਮਾਲ ਆ, ਬਹੁਤ ਸੋਹਣਾ ਸੂਟ ਆ।
ਇੱਕ ਆਹ ਬੇਸ ਆਏਗਾ ਜੀ। ਅਗਰ ਇਸੇ ਹੈਵੀ ਤਾਂ ਚਾਹੀਦੀ, ਹੈਵੀ ਸਟਾਈਲ ਬਹੁਤ ਮਿਲ ਜਾਣਗੇ ਆਪਾਂ ਨੂੰ ਜੀ ਹੈਂਡਮੇਡ ਦੇ।
ਇਹ ਆਪਣਾ 4000 ਦੀ ਰੇਂਜ 'ਚ ਆ ਜੀ?
ਹਾਂਜੀ ਹਾਂਜੀ।
ਠੀਕ ਆ ਜੀ, 4000 ਦੀ ਰੇਂਜ ਵਿੱਚ ਸੂਟ ਆ ਜੀ ਤੇ ਬਹੁਤ ਹੀ ਸੋਹਣਾ ਸੂਟ ਆ।
ਫੈਂਸੀ ਦੁਪੱਟਾ ਨਾਲ।
ਕੈਮਰੇ ਵਿੱਚ ਭਲਾ ਉਹ ਕੁਆਲਿਟੀ ਆਉਂਦੀ ਹੋਵੇ ਜਾਂ ਨਾ ਆਉਂਦੀ ਹੋਵੇ, ਪਰ ਰਿਐਲਿਟੀ 'ਚ ਦੇਖਣ ਨੂੰ ਬਹੁਤ ਸਿਰਾ ਸੂਟ ਆ, ਬਹੁਤ ਵਧੀਆ ਸੂਟ ਆ, ਬਹੁਤ ਪਿਆਰਾ ਸੂਟ ਆ।
ਠੀਕ ਹੈ।
ਇਹਨਾਂ ਕੋਲੇ ਹਰ ਤਰ੍ਹਾਂ ਦੇ ਕੱਪੜੇ ਮਿਲਦੇ ਆ, ਕੋਈ ਪਾਰਟੀ ਵੀਅਰ ਹੋ ਗਿਆ ਜਾਂ ਕੋਈ ਕੱਟ ਦਾਂਗੇ। ਓਕੇ।
ਲਓ ਭਾਜੀ, ਨਾਲ ਫੈਂਸੀ ਦੁਪੱਟਾ ਜੀ, ਰੇਟ ਸਿਰਫ 2000, 2200 ਦੀ।
2000 ਦਾ ਸੂਟ ਹੈ।
ਲੁੱਕ ਵਾਈਜ਼ ਪੂਰਾ ਹੈਵੀ ਪੀਸ ਹੈ ਜੀ।
ਓਕੇ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ।
ਕਲਰ ਆਪਸ਼ਨ, ਡਿਜ਼ਾਈਨਿੰਗ ਬਹੁਤ ਤਰ੍ਹਾਂ ਦੇ ਅਵੇਲੇਬਲ ਹੈਗੇ ਆ।
ਅੱਛਾ, ਇਹਦੇ 'ਚ ਹੋਰ ਕਿਹੜੇ ਕਿਹੜੇ ਕਲਰ ਆ ਜੀ ਇਹਦੇ ਵਿੱਚ, ਦਿਖਾ ਦਿਓ। ਇਹਨਾਂ ਕੋਲੇ ਕੱਪੜੇ ਦਾ ਸਟਾਕ ਬਹੁਤ ਹੈ ਜੀ, ਤੁਸੀਂ ਦੇਖ ਦੇਖ ਕੇ ਥੱਕ ਜਾਓਗੇ, ਇਹਨਾਂ ਕੋਲੇ ਕੱਪੜਾ ਨਹੀਂ ਮੁੱਕਣਾ, ਇੰਨਾ ਕੱਪੜਾ ਇਹਨਾਂ ਕੋਲੇ।
ਬਲੈਕ ਸਪੈਸ਼ਲ ਜੀ।
ਠੀਕ ਹੈ ਜੀ।
Green colour.
Okay, ਦੇਖੋ ਜੀ, ਆਹ ਤਰ੍ਹਾਂ ਦੀਆਂ ਇਹਨਾਂ ਕੋਲੇ ਵੈਰਾਈਟੀਆਂ ਤੇ ਬਹੁਤ ਹੀ ਸੋਹਣਾ ਕੱਪੜਾ, ਬਹੁਤ ਹੀ ਸੋਹਣਾ ਸੂਟ ਹੈ ਜੀ।
ਪੰਜ ਕਲਰ।
ਤੇ ਇਹਦੀ ਰੇਂਜ ਸਿਰਫ 2000 ਰੁਪਈਆ। 2000 ਰੁਪਈਏ ਵਿੱਚ ਇਹੋ ਜਿਹਾ ਸੂਟ ਮੈਂ ਕਹਿੰਦਾ ਬੇਕਮਾਲ ਸੂਟ ਹੈ ਜੀ।
ਦੁਪੱਟੇ ਨਾਲ ਪਿਓਰ ਦੁਪੱਟੇ।
ਹਾਂਜੀ। ਦੁਪੱਟਾ ਹੈਵੀ ਹੈ ਜੀ? ਹਾਂਜੀ।
ਦੁਪੱਟਾ ਹੀ ਪੂਰਾ ਹੈਵੀ ਹੈ।
ਹਾਂਜੀ।
ਇਹ ਦੇਖੋ ਦੁਪੱਟਾ ਸਟਾਈਲ ਜੀ।
ਇਹ ਮਸ਼ੀਨੀ ਵਰਕ ਆ ਕਿ ਹੈਂਡਮੇਡ ਵਰਕ ਹੈ ਜੀ?
ਹੈਂਡ ਵਰਕ ਆ ਸਾਰਾ ਜੀ।
ਹੈਂਡ ਵਰਕ ਆ ਜੀ।
Totally hand touch, hand work.
ਅੱਛਾ ਜੀ।
ਵਰਕ ਦੇਖੋ।
ਓਕੇ।
ਵਰਕ ਦੀ ਸਫਾਈ ਦੇਖੋ।
ਹਾਂਜੀ ਹਾਂਜੀ।
ਬਹੁਤ ਹੀ ਪਿਆਰੀ ਆਈਟਮ ਹੈ ਜੀ।
ਹੁਣ ਭਾਜੀ ਆਪਣਾ ਥੋੜਾ ਜਿਹਾ ਵੱਡੀ ਉਮਰ ਦੀਆਂ ਲੇਡੀਜ਼ ਲਈ ਥੋੜਾ ਜਿਹਾ ਦਿਖਾਓ ਕੁਛ, 40 ਤੋਂ, ਮਤਲਬ ਕਿ 40 ਪਲੱਸ ਵਾਲੀਆਂ।
ਨਾ ਜੀ, ਉਹਨਾਂ ਤੇ ਆਈਟਮ ਆ ਰਹੀਆਂ।
ਅੱਛਾ ਜੀ।
ਲਓ ਭਾਜੀ।
ਇਹ ਜਾਣੀ ਦੀ ਸੂਟ ਇਹ ਮੇਰੇ ਮੰਮੀ ਹੁਣੀ ਵੀ ਪਾ ਸਕਦੀਆਂ ਹੈ। ਓਕੇ।
ਲਓ, ਦੁਪੱਟੇ ਫੈਂਸੀ ਚਿਨੌਨ ਦੁਪੱਟੇ ਆਉਣਗੇ ਇਹਨਾਂ ਨਾਲ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇੱਕ ਆਹ ਵਰਕ ਦੇਖੋ।
ਤੁਹਾਡੇ ਕੋਲ ਇੰਨੇ ਸੋਹਣੇ ਸੋਹਣੇ ਸੂਟ ਆ ਤੇ ਜੇ ਕਿਤੇ ਮੈਂ ਆਪਦੀ ਮੰਮੀ ਨੂੰ ਲੈ ਕੇ ਆਇਆ ਹੁੰਦਾ ਤੇ ਉਹਨੇ ਤਾਂ ਫਿਰ ਸਾਡਾ ਖਰਚਾ ਬਹੁਤ ਕਰਾ ਦੇਣਾ ਸੀ।
ਬਹੁਤ ਪਿਆਰੇ, ਬਹੁਤ ਨਹੀਂ, ਖਰਚਾ ਨਹੀਂ ਹੋਣ ਦਿੰਦੇ ਜੀ, ਖਰਚਾ ਬਹੁਤ ਘੱਟ।
ਇਹਦੀ ਰੇਂਜ ਕਿੰਨੀ ਹੈ ਜੀ ਵੈਸੇ ਸੂਟ ਦੀ?
ਦੇਖੋ, ਸਿਰਫ 2600 ਰੁਪਏ ਜੀ।
2600 ਦੇ, ਓਕੇ ਜੀ।
ਲਓ ਬਈ, ਹੁਣ ਇੱਕ ਆਹ ਵੀ ਦੇਖੋ ਜੀ।
ਬਾਕੀ ਡਿਸਕਾਊਂਟ?
ਨਹੀਂ, ਫਿਕਸ ਹੈ, ਫਿਕਸ ਪ੍ਰਾਈਸ ਹੋਲਸੇਲ।
ਅੱਛਾ, ਇਹ 4000 ਦਾ ਜੀ।
ਸਿਰਫ 4000 ਰੁਪਏ।
ਬਹੁਤ ਪਿਆਰੇ ਸੂਟ ਆ ਜੀ, ਬਹੁਤ ਸੋਹਣੇ ਸੂਟ ਆ।
ਰੇਟ ਵੱਲੋਂ ਫੁੱਲ ਗਾਰੰਟੀ ਜੀ। ਇੱਕ ਆ ਬੇਸ ਹੈ, ਕ੍ਰਸ਼ ਬੇਸ ਆ ਗਿਆ ਜੀ ਇਹ।
ਅੱਛਾ ਜੀ।
ਕ੍ਰਸ਼, ਟਿਸ਼ੂ ਕ੍ਰਸ਼ ਜੀ। ਬੇਸ ਹਰ ਤਰ੍ਹਾਂ ਦੇ ਬੇਸ ਅਵੇਲੇਬਲ ਆਪਣੇ ਕੋਲ ਜੀ।
ਅੱਛਾ ਜੀ। ਉਹ ਸੂਟ ਦਿਖਾਇਓ ਜੀ।
ਲਓ ਜੀ, ਲਓ। ਲਓ, ਇੱਕ ਆਹ ਪੈਟਰਨ ਜੀ। ਇਹ ਪੈਟਰਨ ਸਾਡਾ 3 ਸਾਲ ਤੋਂ ਵੇਚ ਰਹੇ ਜੀ ਇਹ ਡਿਜ਼ਾਈਨ।
ਅੱਛਾ ਜੀ, ਇਹ ਕਿਹੜਾ ਕੱਪੜਾ ਜੀ?
ਚਨੌਨ ਜੀ, ਚਨੌਨ ਦੇ ਉੱਪਰ 3 ਸਾਲ।
ਚਨੂਨ?
ਹਾਂਜੀ, ਚਨੌਨ।
ਚਨੂਨ, ਅੱਛਾ।
ਸਾਡਾ ਹਿੱਟ ਡਿਜ਼ਾਈਨ ਹੈ ਸ਼ਾਪ ਦਾ ਸਾਡਾ ਜੀ ਇਹ।
ਅੱਛਾ ਜੀ, ਬਹੁਤ ਹੈਵੀ ਸੂਟ ਆ ਜੀ।
ਹਾਂਜੀ, ਰੇਂਜ ਬਿਲਕੁਲ ਨਾਰਮਲ ਜੀ।
ਰੇਟ, ਅੱਛਾ, 2500 ਰੇਟ ਆ ਜੀ ਇਹ ਸੂਟ ਦਾ। ਬਹੁਤ ਸੋਹਣਾ ਸੂਟ ਆ।
ਸੂਟ ਪੂਰਾ ਹੈਗਾ।
ਹਾਂਜੀ, ਬਹੁਤ ਸੋਹਣਾ ਸੂਟ ਆ ਜੀ।
ਚੀਜ਼ ਵਧੀਆ ਜੀ।
ਬਹੁਤ ਸੋਹਣਾ ਸੂਟ ਆ।
ਇਹ 'ਚ ਵੀ ਕਲਰ ਆਪਸ਼ਨ ਮਿਲਣਗੇ ਤੁਹਾਨੂੰ ਜੀ। ਕਲਰ ਸਭ ਮਿਲ ਕੇ ਸਭ।
ਕਲਰ ਆਪਸ਼ਨ ਇਹ ਚ ਕਿਹੜੀ ਕਿਹੜੀ ਹੈ ਜੀ, ਉਹ ਵੀ ਦਿਖਾ ਦਿਓ।
ਪਿਆਰੇ ਜੀ।
ਇਹਨਾਂ ਦੇ ਤਾਂ ਮਿੱਤਰੋ ਭੀੜ ਲੱਗੀ ਰਹਿੰਦੀ ਆ ਹਮੇਸ਼ਾ। ਬਹੁਤ ਹੀ ਸੋਹਣਾ ਕੰਮ ਹੈ ਇਹਨਾਂ ਦਾ ਤੇ ਬਹੁਤ ਹੀ ਸੋਹਣਾ ਕੱਪੜਾ ਇਹਨਾਂ ਦਾ, ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਆਪਾਂ ਹੋਰ ਦੇਖਦੇ ਭਾਜੀ ਹੁਣਾਂ ਤੋਂ ਸੂਟ, ਹੋਰ ਵੈਰਾਈਟੀ ਦੇਖਦੇ ਆਪਾਂ ਇਹਨਾਂ ਤੋਂ।
ਮਤਲਬ ਇਹ ਸੂਟ ਵੀਰੇ ਕੋਈ ਵੀ ਉਮਰ ਦੀ ਮਤਲਬ ਕਿ ਲੇਡੀ ਪਾ ਸਕਦੀ ਆ, ਤੇ ਭਲਾ ਗਰਲਿਸ਼ ਵੀ ਆ ਜਾਂਦਾ ਵਿੱਚ? ਹਾਂਜੀ ਹਾਂਜੀ, ਗਰਲਿਸ਼ ਵੀ ਸੂਟ ਆ ਜਾਂਦੇ ਤੇ ਵੈਸੇ ਕੋਈ ਵੀ ਪਾ ਸਕਦੀ ਲੇਡੀ। ਮੈਨੂੰ ਤਾਂ ਲੱਗਦਾ 40 ਸਾਲ ਦੀ ਔਰਤ ਇਹ ਕੱਪੜਾ ਪਾ ਕੇ ਉਹ ਵੀ 25 ਸਾਲ ਦੀ ਬਣ ਜੂ ਹੈ।
ਲਓ ਜੀ, ਕਲਰ ਆਪਸ਼ਨ ਬਣ ਜਾਏਗੀ, ਬਣ ਜਾਏਗੀ, ਸਹੀ ਗੱਲ ਹੈ ਜੀ। ਆ ਲਓ ਜੀ, ਬ੍ਰਾਈਟ ਸ਼ੇਡ ਦੇਖੋ ਜੀ, ਬਹੁਤ ਬ੍ਰਾਈਟ,
ਬਹੁਤ ਸੋਹਣੇ ਸੂਟ ਆ ਜੀ, ਬਹੁਤ ਪਿਆਰੇ ਕਲਰ ਆ, ਬਹੁਤ ਹੀ ਜ਼ਿਆਦਾ ਪਿਆਰੇ ਕਲਰ ਆ ਤੇ ਰੇਂਜ ਵੀ ਸਿਰਫ ਕੁਛ ਨਹੀਂ, 2500 ਰੁਪਏ ਦੇ ਵਿੱਚ ਸੂਟ ਆ। ਬਹੁਤ ਸੋਹਣਾ ਕੱਪੜਾ ਜੀ, ਬਹੁਤ ਸੋਹਣੀ ਕੁਆਲਿਟੀ ਆ।
ਬਹੁਤ ਹੈਵੀ, ਬੜੀ ਹੈਵੀ ਆਈਟਮ ਹੈ।
ਇਹ ਕਿਹੜਾ ਜੀ ਦੱਸੋ? ਇਹ ਔਰਗੈਂਜ਼ਾ ਜੀ?
ਹਾਂਜੀ ਹਾਂ, ਗਲਾਸ ਟਿਸ਼ੂ ਜੀ, ਗਲਾਸ ਟਿਸ਼ੂ ਕਪੜਾ ਜੀ ਇਹ।
ਔਰਗੈਂਜ਼ਾ ਚ। ਹਾਂਜੀ, ਗਲਾਸ ਟਿਸ਼ੂ ਕੱਪੜਾ, ਓਕੇ ਓਕੇ ਜੀ।
ਹਾਂਜੀ, ਗਲਾਸ ਟਿਸ਼ੂ। ਨੈਕ ਦੇਖੋ ਜੀ, ਸਾਰਾ ਹੈਂਡ ਵਰਕ, ਸਿਲਵਰ ਵਰਕ।
ਬਹੁਤ ਹੀ ਅੱਛਾ ਜੀ, ਬਹੁਤ ਸੋਹਣਾ ਕੱਪੜਾ ਜੀ।
ਇਹਦਾ ਦੁਪੱਟਾ ਦੇਖੋ, ਫੁੱਲ ਜਾਲ ਦੁਪੱਟਾ ਇਸ ਦੇ ਨਾਲ ਜੀ।
ਮੇਰੀਆਂ ਭੈਣਾਂ ਤੇ ਮੇਰੀਆਂ ਤੇ ਮਾਤਾ ਤੇ ਖੁਸ਼ ਹੋ ਜਾਣਗੀਆਂ ਇਹੋ ਜਿਹਾ ਕੱਪੜਾ ਵੇਖ ਕੇ, ਇੰਨਾ ਪਿਆਰੇ ਪਿਆਰੇ ਸੂਟ ਆ।
ਇਹਦਾ ਬਾਜ਼ਾਰ 'ਚ ਰੇਟ ਹੈਗਾ ਜੀ 9000, 7500 ਦੀ ਹੈਵੀ ਰੇਂਜ ਸਟਾਰਟਿੰਗ ਦੇਖੋ ਜੀ।
ਸਟਾਰਟਿੰਗ ਆਪਣਾ ਕਿੰਨਾ ਜੀ?
ਇਹ 8200 ਦੀ ਰੇਂਜ ਹੈ ਸਿਰਫ 8200 ਜੀ।
8200 ਦੀ ਰੇਂਜ ਵਿੱਚ ਸੂਟ ਆ ਜੀ। ਇਹ ਥੋੜਾ ਜਿਹਾ ਵੈਸੇ ਰੇਟ ਐਕਸਪੈਂਸਿਵ ਆ ਜਾਂਦਾ, ਪਰ ਸੂਟ ਬਹੁਤ ਸੋਹਣਾ ਜੀ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਇਹ ਬਾਜ਼ਾਰ, ਇਹਦਾ ਬਾਜ਼ਾਰ 'ਚ ਰੇਟ 16,000 ਤੋਂ ਘੱਟ ਨਹੀਂ ਮਿਲਦਾ, 15,000 16,000 ਦਾ ਸੇਲ ਹੋ ਰਿਹਾ ਡਿਜ਼ਾਈਨ ਜੀ।
ਅੱਛਾ ਜੀ,
ਆਪਣਾ ਰੇਟ ਸਿਰਫ 8200 ਰੁਪਏ ਜੀ।
ਅੱਛਾ ਜੀ।
ਆ ਲਓ ਜੀ, ਆ ਲਓ ਜੀ, ਇੱਕ ਆ ਵੀ ਦੇਖੋ ਜੀ।
ਤੁਸੀਂ ਤਾਂ ਸੂਟ ਜਿਹੜੇ ਲਿਆ ਰਹੇ ਆ ਤਾਂ ਕੋਈ ਛੱਡ ਕੇ ਜਾਣ ਵਾਲਾ ਨਹੀਂ ਹੈਗਾ। ਮਾੜੇ ਬੰਦੇ ਤੁਸੀਂ ਤੁਹਾਡੀ ਜੇਬ ਹਿਲਾ ਦਿੰਦੇ ਆ।
ਇਹ ਜੇਬ ਹਿੱਲਣ ਦਿੰਦਾ ਜੀ। ਚੀਜ਼ ਦੇਖੋ,
ਨਹੀਂ, ਬਹੁਤ ਸੋਹਣੇ ਕੱਪੜਾ ਜੀ, ਬਹੁਤ ਹੀ ਸੋਹਣਾ ਕੱਪੜਾ।
ਕੁਆਲਿਟੀ, ਕੁਆਲਿਟੀ ਦੀ ਜੀ, ਕੁਆਲਿਟੀ, ਕੁਆਲਿਟੀ ਐਂਡ ਵੈਰਾਈਟੀ।
ਹਾਂਜੀ ਮਿੱਤਰੋ, ਪਿੰਕ ਸੂਟ ਤੇ ਤਾਂ ਵੈਸੇ ਹੀ ਬਹੁਤ ਗਾਣੇ ਆਉਂਦੇ ਆ, ਇਹ ਤਾਂ ਵੈਸੇ ਹੀ ਬਹੁਤ ਫੇਮਸ ਸੂਟ ਆ ਤੇ ਸੂਟ ਦਾ ਕੱਪੜਾ ਵੀ ਬਹੁਤ ਸੋਹਣਾ ਤੇ ਡਿਜ਼ਾਈਨ ਵੀ ਬਹੁਤ ਸੋਹਣਾ।
Pure natural crepe ਹੈ ਜੀ ਇਹ, natural crepe.
ਹਾਂਜੀ, Natural crepe, okay.
ਇੱਕ ਹੈ ਪਿਓਰ ਦਬਕਾ ਵਰਕ ਜੀ,
ਇਹਦੀ ਕੀ ਰੇਂਜ ਹੈ ਜੀ?
43।
43, 4300 ਦਾ ਸੂਟ ਆ। ਠੀਕ ਆ ਜੀ।
ਇੱਕ ਆ ਪੀਸ ਦੇਖੋ, ਬਰੋਕਟ ਦੀ ਬਾਟਮ ਦੇ ਨਾਲ ਆਇਆ, ਪਿਓਰ ਦਬਕਾ ਵਰਕ ਜੀ। ਇਹ ਦਬਕੇ ਦਾ ਕੰਮ ਸਾਰਾ ਹੀ ਹੈਂਡ ਮੇਡ।
ਅੱਛਾ ਜੀ,
ਇਸ ਤਰ੍ਹਾਂ ਬਰੋਕਟ ਦੀ ਬਾਟਮ ਹੈ ਜੀ, 63 ਦੀ ਰੇਂਜ ਹੈ।
ਕਿਹੜਾ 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 ਜੀ?
ਬਰੋਕਟ ਦੀ ਸਲਵਾਰ ਹੈ ਜੀ।
ਬਰੋਕਟ ਦੀ ਸਲਵਾਰ ਆ ਜੀ।
ਹਾਂਜੀ, ਲਓ ਵੀਰੇ, 6300 ਜੀ, 6360।
ਅੱਛਾ ਜੀ, ਬਹੁਤ ਸੋਹਣਾ ਸੂਟ ਹੈ ਜੀ। ਇਹਦੀ ਕੀ ਰੇਂਜ ਹੈ ਜੀ? ਹਾਂਜੀ, 6300 ਦੀ। ਅੱਛਾ, 6000 ਤੋਂ 6300 ਦੀ ਰੇਂਜ ਵਿੱਚ ਇਹ ਸੂਟ ਮਿਲ ਜੂਗਾ ਜੀ ਤੁਹਾਨੂੰ।
ਲਓ ਵੀਰੇ, ਪਿਓਰ ਦਬਕਾ ਵਰਕ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਸੂਟ ਹੈ ਜੀ। ਜੀ ਅੰਕਲ ਜੀ, ਆਪਣਾ ਐਡਰੈਸ ਦੱਸ ਦਿਓ ਜੀ ਫਿਰ, ਕੀ ਐਡਰੈਸ ਆਪਣਾ?
ਇਹ ਕੈਂਪ ਕੱਪੜਾ ਮਾਰਕੀਟ, ਜੱਗੀ ਬੱਗੀ ਦੀ ਹੱਟੀ, ਮੋਗਾ।
ਅੱਛਾ ਜੀ, ਜੱਗੀ ਬੱਗੀ ਦੀ ਹੱਟੀ ਜੀ। ਠੀਕ ਆ ਜੀ, ਠੀਕ ਆ, ਠੀਕ ਆ ਅੰਕਲ ਜੀ।
ਹਾਂਜੀ ਹਾਂਜੀ।
ਆਪਣੇ ਵੈਰਾਈਟੀ ਦੇਖ ਕੇ ਬਹੁਤ ਸੋਹਣਾ ਲੱਗਾ ਜੀ। ਬਾਕੀ ਤੁਸੀਂ ਆਹ ਚੈੱਕ ਕਰ ਲਓ, ਆ ਇਹਨਾਂ ਦਾ ਕੰਟੈਕਟ ਨੰਬਰ ਆ, ਤੁਸੀਂ ਜਦੋਂ ਚਾਹੋ ਉਦੋਂ ਕਾਲ ਕਰ ਸਕਦੇ ਹੋ ਉਹਨਾਂ ਤੇ। ਬਹੁਤ ਹੀ ਸੋਹਣਾ ਤੇ ਵਧੀਆ ਕੱਪੜਾ ਇਹਨਾਂ ਤੇ ਹੁੰਦਾ ਤੇ ਵਾਜਬ ਰੇਟ ਤੇ ਹੁੰਦਾ। ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ। ਇਹ ਸਾਡੇ ਮੋਗੇ ਦਾ ਨੀਵਾਂ ਪੁਲ ਆ ਜੀ।
ਬਹੁਤ ਮਸ਼ਹੂਰ ਪੁਲ ਆ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪਾਣੀ ਖੜ੍ਹਿਆ ਹੀ ਰਹਿੰਦਾ। ਭੋਰਾ ਕੁ ਕਣੀਆਂ ਪੈਣ, ਮੋਗਾ ਉਦੋਂ ਹੀ ਡੁੱਬ ਜਾਂਦਾ ਸਾਡਾ। ਲੈ ਫੇਰ ਪਾਣੀ ਖੜਿਆ ਹੋਇਆ। ਬਿਲਕੁਲ ਬਿਲਕੁਲ, ਤੁਸੀਂ ਰੀਲਾਂ ਰੂਲਾਂ 'ਚ ਦੇਖਦੇ ਹੀ ਹੁੰਦੇ ਆ ਵੀ ਇੰਨਾ ਇੰਨਾ ਪਾਣੀ ਇੱਥੇ ਖੜ ਜਾਂਦਾ ਵਾ ਤੇ ਗੱਡੀਆਂ ਗੁੱਡੀਆਂ ਉਹੀ ਫਸ ਜਾਂਦੀਆਂ ਇੱਥੇ। ਹੋਰ ਕੀ ਵੈਸੇ ਤਾਂ ਲੰਘਾਉਂਦੇ ਇੱਥੋਂ ਦੀ, ਸਿਆਣਾ ਬੰਦਾ ਪਾਸੇ ਦੀ ਜਾ ਵੜਦਾ, ਉਹ ਬਾਜ਼ਾਰ 'ਚ ਗੱਡੀ ਲੈ ਕੇ ਨਹੀਂ ਆਉਂਦਾ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਉਹਨੂੰ ਲਾਈਕ ਕਰੋ, ਕਮੈਂਟ ਕਰੋ ਔਰ ਸ਼ੇਅਰ ਕਰੋ ਤੇ ਪਲੱਸ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਕੇ ਤੁਹਾਨੂੰ ਬੈਲ ਆਈਕਨ ਦਾ ਆਪਸ਼ਨ ਆਊਗਾ, ਉਹਨੂੰ ਆਲ ਤੇ ਕਰ ਦਿਓ, ਜਿਹੜੇ ਕਰਕੇ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, ਧੰਨਵਾਦ।